ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭੈਣ ਭਰਾਵਾਂ ਨੂੰ। ਤੇ ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਲਾਲ ਦਵਾਈ ਦੀ, ਜਿਹਨੂੰ potassium permanganate ਵੀ ਕਿਹਾ ਜਾਂਦਾ ਆ ਔਰ ਆਮ ਬੋਲਚਾਲ ਵਿੱਚ ਅਸੀਂ ਯੂਜ਼ ਕਰਦੇ ਹਾਂ ਕਿ ਲਾਲ ਦਵਾਈ, ਲਾਲ ਦਵਾਈ ਵਾਲਾ ਘੋਲ। ਤੇ ਲਾਲ ਦਵਾਈ ਜਿਹੜੀ ਆ, ਉਹ ਡੇਅਰੀ ਫਾਰਮ ਵਿੱਚ ਅਸੀਂ ਕਿੱਥੇ ਕਿੱਥੇ ਵਰਤ ਸਕਦੇ ਹਾਂ, ਉਹਦੇ ਉੱਤੇ ਗੱਲ ਕਰਾਂਗੇ। ਤੇ ਇੱਕ ਕਮੈਂਟ ਸੀਗਾ ਕਿ ਜਦੋਂ ਮਸ਼ੀਨਾਂ ਨੂੰ ਅਸੀਂ ਕਿਹਦੇ ਨਾਲ ਵਾਸ਼ ਕਰੀਏ ਕਿ ਜਿਹੜੀਆਂ ਮੈਸਟਾਈਟਸ ਦੀ ਪ੍ਰੋਬਲਮ ਆ, ਉਹ ਘੱਟ ਹੋ ਜੇ। ਵੇਖੋ ਜੀ, ਜਦ ਪਹਿਲਾਂ, ਹੁਣ ਤੇ ਸਾਡੇ ਲੱਗਾ ਹੋਇਆ ਵਾ ਜੀਆ ਕੰਪਨੀ ਦਾ ਪਾਰਲਰ ਆ, ਤੇ ਉਹਨੂੰ ਵਾਸ਼ ਕਰਨ ਵਾਸਤੇ ਕੈਮੀਕਲ ਯੂਜ਼ ਹੁੰਦੇ ਨੇ ਔਰ ਉਹ ਬਣੇ ਹੀ ਪਾਰਲਰ ਦੀ ਵਾਸ਼ਿੰਗ ਵਾਸਤੇ ਹੁੰਦੇ ਨੇ। ਤੇ ਜਦੋਂ ਸਾਡੇ ਕੋਲੋਂ ਮਿਲਕਿੰਗ ਬਕਟਾਂ ਸੀਗੀਆਂ, ਸਾਡੇ ਕੋਲ ਵੈਸਟਫਾਲੀਆ ਦੀ ਮਸ਼ੀਨ ਸੀਗੀ ਦੋ ਬਕਟ ਵਾਲੀ, ਫਿਰ ਬਾਅਦ ਚ ਅਸੀਂ ਪੰਜ ਬਕਟ ਵਾਲੀ ਵੀ ਕੀਤੀ ਸੀ ਜਦੋਂ ਗਾਵਾਂ ਜ਼ਿਆਦਾ ਹੋ ਗਈਆਂ। ਤੇ ਬਾਅਦ ਵਿੱਚ ਅਸੀਂ ਜਿਹੜਾ ਮਿਲਕਿੰਗ ਪਾਰਲਰ ਲਾ ਲਿਆ ਸੀਗਾ ਜੀ, ਉਦੋਂ ਸਾਡੇ ਕੋਲੋਂ 35 ਗਾਵਾਂ ਹੋ ਗਈਆਂ ਸੀ ਤੇ ਸਾਨੂੰ ਚੁਆਈ ਕਰਨੀ ਔਖੀ ਲੱਗਦੀ ਸੀ ਫਿਰ, ਤੇ ਅਸੀਂ ਮਿਲਕਿੰਗ ਪਾਰਲਰ ਲਵਾਇਆ। ਸੋ ਜਦੋਂ ਮਸ਼ੀਨਾਂ ਦੀ ਅਸੀਂ ਵਾਸ਼ਿੰਗ ਕਰਦੇ ਸੀਗੇ ਤੇ ਅਸੀਂ ਕੀ ਕਰਦੇ ਸੀ, ਇੱਕ ਵੱਡੀ ਬਾਲਟੀ ਲਾਲ ਦਵਾਈ, ਜਿਹਨੂੰ ਕਹਿੰਦੇ ਆ potassium permanganate, ਤੇ ਇਹ ਵੇਖੋ, ਇਸ ਟਾਈਮ ਵੀ ਮੈਂ ਆਪਣੀ ਬਾਟਲ ਦੇ ਵਿੱਚ ਇਹ ਲਾਲ ਦਵਾਈ ਘੋਲੀ ਹੋਈ ਆ ਤੇ ਇਸ ਟਾਈਮ ਮੈਂ ਇਹਨੂੰ ਯੂਜ਼ ਕਰ ਰਹੀ ਆ ਵਾਟਰ ਟੈਂਕ ਦੇ ਅੰਦਰ। ਇਹ ਸਾਡਾ ਵਾਟਰ ਟੈਂਕ ਆ ਇਹ ਗਾਵਾਂ ਦਾ, ਔਰ ਇਹਨੂੰ ਅਸੀਂ ਦੋ ਵਾਰ ਯੂਜ਼ ਕਰਦੇ ਆ ਇਹ ਬਰਸਾਤਾਂ ਦੇ ਮੌਸਮ ਵਿੱਚ ਖਾਸ ਕਰਕੇ। ਤੇ ਇਹਨੂੰ ਯੂਜ਼ ਕਰਦੇ ਆ ਅਸੀਂ ਵਾਟਰ ਟੈਂਕ ਦੇ ਅੰਦਰ ਇਵੇਂ ਥੋੜਾ ਥੋੜਾ ਜਿਹੜਾ ਆ ਇਹ ਲਾਲ ਦਵਾਈ ਨੂੰ ਪਾ ਦੇਣਾ ਹੈ ਤੇ ਪਾਣੀ ਨੂੰ ਜਿਹੜਾ ਚੰਗੀ ਤਰ੍ਹਾਂ ਫਿਰ ਅਸੀਂ ਹਿਲਾ ਦੇਣਾ ਹੈ। ਤੇ ਇਹਦੇ ਨਾਲ ਇੱਕ ਤਾਂ ਸਾਡੇ ਜਿਹੜੇ ਵਾਟਰ ਟੈਂਕ ਆ, ਉਹ ਬੈਕਟੀਰੀਆ ਫ੍ਰੀ ਹੋ ਜਾਂਦੇ ਨੇ, ਤੇ ਜਦੋਂ ਸਾਡੀਆਂ ਗਾਵਾਂ ਜਿਹੜੀਆਂ ਪਾਣੀ ਪੀਣ ਆਉਂਦੀਆਂ ਨੇ ਤੇ ਉਹਨਾਂ ਦੇ ਜਿਹੜੇ ਮੂੰਹਾਂ ਦੇ ਉੱਤੇ ਲੱਗੇ ਹੋਏ ਬੈਕਟੀਰੀਆ ਵਗੈਰਾ ਹੁੰਦੇ ਨੇ, ਉਹ ਖਤਮ ਹੋ ਜਾਂਦੇ ਨੇ। ਤੇ ਇਹ ਖੁਸ਼ਕ ਦਵਾਈ ਹੁੰਦੀ ਆ ਤੇ ਗਾਵਾਂ ਦੇ ਜਿਹੜੇ ਮੂੰਹ ਆ, ਉਹ ਵੀ ਖੁਸ਼ਕ ਹੁੰਦੇ ਨੇ ਤੇ ਸਾਰੇ ਜਿਹੜੇ ਬੈਕਟੀਰੀਆ ਵਗੈਰਾ ਵਾ, ਮਰ ਜਾਂਦੇ ਨੇ। ਤੇ ਜਦੋਂ ਗਾਵਾਂ ਇੱਕ ਦੂਸਰੇ ਦੇ ਜਿਹੜੇ ਮੂੰਹ ਨੂੰ ਲੱਗੇ ਹੋਏ ਬੈਕਟੀਰੀਆ ਵਾ, ਉਹ ਇੱਕ ਦੂਸਰੀ ਗਾਂ ਨੂੰ ਸਪਰੈਡ ਨਹੀਂ ਹੁੰਦੇ।
ਤੇ ਪਾਣੀ ਵਿੱਚ ਅਸੀਂ ਦੋ ਤੋਂ ਤਿੰਨ ਵਾਰ, ਦਿਨ ਵਿੱਚ ਅਸੀਂ ਦੋ ਵਾਰ ਪਾਉਂਦੇ ਹਾਂ, ਸਵੇਰੇ ਤੇ ਸ਼ਾਮ ਨੂੰ। ਜਦੋਂ ਵਾਟਰ ਟੈਂਕ ਸਾਫ਼ ਕਰੀਦੇ ਨੇ, ਉਦੋਂ ਸਵੇਰੇ ਸਵੇਰੇ ਪਾ ਦਈਦਾ ਆ ਥੋੜ੍ਹੀਆਂ ਥੋੜ੍ਹੇ ਪਾਣੀ। ਤੇ ਬਣਾਉਣਾ ਏ ਬਿਲਕੁਲ ਲਾਈਟ ਕਲਰ ਦਾ, ਜ਼ਿਆਦਾ ਡਾਰਕ ਨਹੀਂ ਬਣਾਉਣਾ। ਜਦੋਂ ਅਸੀਂ ਇਹਨੂੰ ਚੁੰਡੀ ਵਿੱਚ ਲੈਂਦੇ ਹਾਂ ਤੇ ਸਾਨੂੰ ਗਰਮ ਲੱਗਦਾ ਤੇ ਸਕਿਨ ਵੀ ਸਾੜ ਦਿੰਦਾ। ਸੋ ਇਹਨੂੰ ਅਸੀਂ ਯੂਜ਼ ਕਰਨਾ ਵਾ ਇਸ ਤਰ੍ਹਾਂ ਪਾਣੀ ਦੇ ਵਿੱਚ ਪਾ ਕੇ ਬਾਟਲ 'ਚ, ਤੇ ਥੋੜ੍ਹਾ ਥੋੜ੍ਹਾ ਅਸੀਂ ਵਾਟਰ ਟੈਂਕ ਦੇ ਅੰਦਰ ਪਾ ਦੇਣਾ ਵਾ, ਤਾਂ ਕਿ ਜਿਹੜੇ ਵਾਟਰ ਟੈਂਕ ਆ ਉਹਨਾਂ ਦੇ ਜਿਹੜੀ ਸਫਾਈ ਵਧੀਆ ਰਹੇ, ਬੈਕਟੀਰੀਆ ਫ੍ਰੀ ਰਹਿਣ, ਤੇ ਨਾਲ ਦੀ ਨਾਲ ਸਾਡੀਆਂ ਗਾਵਾਂ ਦੇ ਜਿਹੜੇ ਜਦੋਂ ਪਾਣੀ ਪੀਣ ਤੇ ਉਹਨਾਂ ਦੇ ਮੂੰਹ ਨੂੰ ਲੱਗੇ ਜਿਹੜੇ ਬੈਕਟੀਰੀਆ ਵਾ ਉਹ ਵੀ ਸਾਰੇ ਖਤਮ ਹੋ ਜਾਣ। ਜ਼ਿਆਦਾ ਨਹੀਂ ਪਾਉਣਾ, ਬਸ ਹਲਕਾ ਹਲਕਾ ਪਾਉਣਾ। ਇਹ ਮੇਰੀ ਗੁੱਡੋ ਮੇਰੇ ਨਾਲ ਨਾਲ। ਇੱਧਰ ਕਾਫ ਵਾਲੇ ਵਾਟਰ ਟੈਂਕ ਤੇ ਇਹ ਸਾਰਿਆਂ ਨੂੰ ਪਾ ਦੇਣਾ ਵਾ, ਚਾਹੇ ਗਾਵਾਂ ਪ੍ਰੈਗਨੈਂਟ ਆ, ਚਾਹੇ ਨਾਨ ਪ੍ਰੈਗਨੈਂਟ, ਹੀਫਰਾਂ ਨੂੰ, ਸਭ ਨੂੰ। ਤੇ ਦੂਸਰੀ ਗੱਲ ਇਹ ਆ ਕਿ ਜਦੋਂ ਵੀ ਕਿਸੇ ਗਾਂ ਦੇ ਜ਼ਖਮ ਵਗੈਰਾ ਹੋ ਜੇ ਤੇ ਇਹ ਲਾਲ ਦਵਾਈ ਦੇ ਨਾਲ ਜਿਹੜਾ ਜ਼ਖਮ ਆ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਓ। ਉਹਦੇ ਨਾਲ ਵੀ ਸਾਰੇ ਜਿਹੜੇ ਬੈਕਟੀਰੀਆ ਹੁੰਦੇ ਜ਼ਖਮ ਤੇ ਆਈ ਇਨਫੈਕਸ਼ਨ ਵਗੈਰਾ, ਉਹ ਵੀ ਬਹੁਤ ਜਲਦੀ ਠੀਕ ਹੁੰਦੀ ਆ। ਤੇ ਬਾਅਦ ਵਿੱਚ ਅਸੀਂ ਉਹਨੂੰ ਕਾਟਨ ਦੇ ਨਾਲ ਸਾਫ਼ ਕਰਕੇ ਉਹਦਾ ਜਿਹੜਾ ਟ੍ਰੀਟਮੈਂਟ ਅਸੀਂ ਕਰ ਸਕਦੇ ਹਾਂ। ਤੇ ਗਾਵਾਂ ਦੇ ਜੇ ਖੁਰ ਖੁਰ ਵਾਸ਼ ਕਰਨੇ ਹੋਣ ਤੇ ਤਦ ਵੀ ਜਿਹੜੀ ਇਹ ਲਾਲ ਦਵਾਈ ਅਸੀਂ ਬਣਾ ਕੇ ਰੱਖੀ ਹੁੰਦੀ ਆ, ਉਹਦੇ ਨਾਲ ਜੇ ਗਾਵਾਂ ਦੇ ਜਿਹੜੇ ਖੁਰ ਖੁਰ ਆ ਉਹ ਵੀ ਸਾਫ਼ ਕਰ ਦਈਦੇ ਆ। ਤੇ ਨਾਲ ਦੀ ਨਾਲ ਜਿਹੜੇ ਖੁਰਾਂ ਦੇ ਲੱਗੇ ਹੁੰਦੇ ਕੀਟਾਣੂ ਵਗੈਰਾ, ਬੈਕਟੀਰੀਆ ਵਗੈਰਾ, ਉਹ ਵੀ ਖਤਮ ਹੋ ਜਾਂਦੇ ਨੇ। ਜਿਸ ਜਗ੍ਹਾ ਤੇ ਪਾਣੀ ਵਗੈਰਾ ਠਹਿਰਿਆ ਹੋਵੇ, ਉੱਥੇ ਵੀ ਇਹ ਲਾਲ ਦਵਾਈ ਜਿਹੜੀ ਅਸੀਂ ਪਾ ਸਕਦੇ ਹਾਂ, ਉੱਥੋਂ ਦੇ ਵੀ ਜਿਹੜੇ ਬੈਕਟੀਰੀਆ ਵਗੈਰਾ ਉਹ ਵੀ ਖਤਮ ਹੋ ਜਾਂਦੇ ਨੇ। ਜੇਕਰ ਪਸ਼ੂ ਦੇ ਕਿਤੇ ਚੋਟ ਲੱਗ ਜੇ ਇੱਕਦਮ ਸਡਨਲੀ, ਜਿਹੜਾ ਖੂਨ ਨਾ ਰੁਕਦਾ ਹੋਵੇ, potassium permanganate ਦੀ ਇੱਕ ਚੁੰਡੀ ਜਿਹੀ ਲੈ ਕੇ, ਛੋਟਾ ਜਿਹਾ ਆਪਣੇ ਹੱਥ ਵਿੱਚ ਲੈ ਕੇ ਚੁੰਡੀ ਜਿਹੀ ਉਹਦੇ ਜ਼ਖਮ ਤੇ ਲਾ ਦਿਓ ਤੇ ਜਿਹੜਾ ਬਲੱਡ ਆ ਉਸ ਵਗਣਾ ਜਿਹੜਾ ਆ ਬੰਦ ਹੋ ਜਾਂਦਾ ਤੇ ਬਲੱਡ ਜਿਹੜਾ ਰੁਕ ਜਾਂਦਾ। ਇਹ ਖਾ ਰਹੀਆਂ ਜੀ ਸੈਦਾ ਨਮਕ। ਸੈਦਾ ਨਮਕ ਦਾ ਵੀ ਅਹਿਮ ਰੋਲ ਹੁੰਦਾ ਆ ਪਸ਼ੂਆਂ ਦੀ ਬਾਡੀ ਕੋਟ ਸ਼ਾਈਨ 'ਚ, ਇਹਨਾਂ ਦੇ ਪਾਚਨ ਤੰਤਰ 'ਚ, ਇਹਨਾਂ ਦੇ ਮਿਲਕ ਵਧਾਉਣ ਵਿੱਚ ਤੇ ਨਾਲ ਇਹਨਾਂ ਦੇ ਭੋਜਨ ਨੂੰ ਪਚਾਉਣ ਵਿੱਚ, ਪਲੱਸ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਵਾ ਥੁੱਕ ਬਣਾਉਣ ਵਿੱਚ ਸੈਦਾ ਨਮਕ ਦਾ ਅਹਿਮ ਰੋਲ ਹੁੰਦਾ ਹੈ। ਤੇ ਨਾਲ ਦੀ ਨਾਲ ਇਹਦੇ ਵਿੱਚ ਜਿਹੜੇ ਛੋਟੇ ਮਿਨਰਲ ਹੁੰਦੇ ਨੇ, ਜਿਨ੍ਹਾਂ ਨੂੰ ਅਸੀਂ ਕਹਿ ਦਿੰਦੇ ਆ ਟਰੇਸ ਮਿਨਰਲ, ਇਹਦੇ ਵਿੱਚ ਕਾਫੀ ਹੁੰਦੇ ਨੇ ਤੇ ਪਸ਼ੂ ਦੇ ਆਪਣੇ ਆਪ ਜਿਹੜੇ ਉਹ ਪੂਰੇ ਹੁੰਦੇ ਰਹਿੰਦੇ ਨੇ। ਤੇ ਇੱਕ ਗੱਲ ਹੋਰ ਦੱਸਦਾਂ ਇਹ ਲਾਲ ਦਵਾਈ ਦੀ, ਜੇਕਰ ਪਸ਼ੂ ਦੇ ਗਾਂ ਦੇ ਮੂੰਹ ਦੇ ਅੰਦਰ ਜ਼ਖਮ ਹੋ ਜਾਣ, ਛਾਲੇ ਹੋ ਜਾਣ, ਤੇ ਇਹ ਲਾਲ ਦਵਾਈ ਦੇ ਨਾਲ ਧੋ ਕੇ ਮੂੰਹ ਚੰਗੀ ਤਰ੍ਹਾਂ ਦੇ ਨਾਲ ਵੀ ਸਾਡੇ ਜਿਹੜਾ ਪਸ਼ੂ ਆ, ਉਹਨੂੰ ਬਹੁਤ ਜਲਦੀ ਤੇ ਬਹੁਤ ਰਾਹਤ ਮਿਲਦੀ ਆ। ਜਦੋਂ ਵੀ ਅਸੀਂ ਬਕਟਾਂ ਵਾਸ਼ ਕਰਦੇ ਸੀ ਆਪਣੀਆਂ, ਤੇ ਪਾਣੀ ਦੇ ਵਿੱਚ ਇੱਕ ਵੱਡੀ ਬਕਟ ਵਿੱਚ ਲਾਲ ਦਵਾਈ ਪਾ ਲੈਂਦੇ ਸੀ ਤੇ ਇੱਕ ਵਿੱਚ ਅਸੀਂ ਸਰਫ ਵਗੈਰਾ ਪਾ ਕੇ ਉਹਨੂੰ ਵਾਸ਼ ਕਰ ਲੈਂਦੇ ਸੀਗੇ, ਤਾਂ ਕਿ ਜਿਹੜੀ ਬੈਕਟੀਰੀਆ ਉਹ ਸਾਰੇ ਖਤਮ ਹੋ ਜਾਣ ਤੇ ਮਸਟਾਈਟਸ ਦੀ ਪ੍ਰੋਬਲਮ ਨਾ ਆਏ। ਤੇ ਜਦੋਂ ਅਸੀਂ ਪ੍ਰੀ ਡਿਪ ਯੂਜ਼ ਨਹੀਂ ਕਰਦੇ, ਪਹਿਲਾਂ ਸ਼ੁਰੂ ਵਿੱਚ ਜਦੋਂ ਅਸੀਂ ਡੇਅਰੀ ਫਾਰਮ ਨਵਾਂ ਨਵਾਂ ਸਟਾਰਟ ਕੀਤਾ ਸੀ, ਉਦੋਂ ਅਸੀਂ ਪ੍ਰੀ ਡਿਪ ਯੂਜ਼ ਨਹੀਂ ਸੀ ਕਰਦੇ, ਪ੍ਰੀ ਡਿਪ ਦੀ ਵਰਤੋਂ ਨਹੀਂ ਸੀ ਕਰਦੇ। ਤੇ ਉਦੋਂ ਅਸੀਂ ਥਣ ਜਿਹੜੇ ਆ ਗਾਵਾਂ ਦੇ ਪਾਣੀ ਦੇ ਨਾਲ ਧੋਂਦੇ ਸੀਗੇ ਤੇ ਪਾਣੀ ਦੇ ਵਿੱਚ ਅਸੀਂ ਜਿਹੜੀ ਲਾਲ ਦਵਾਈ ਆ, ਇਹਨੂੰ ਅਸੀਂ ਵਰਤਦੇ ਸੀਗੇ, ਤਾਂ ਕਿ ਗਾਵਾਂ ਦੇ ਥਣਾਂ ਦੇ ਉੱਤੇ ਜਿਹੜੇ ਬੈਕਟੀਰੀਆ ਹੁੰਦੇ ਨੇ, ਉਹ ਲਾਲ ਦਵਾਈ ਦੇ ਨਾਲ ਖਤਮ ਹੋ ਜਾਣ। ਤੇ ਟਾਵਲ ਦੇ ਨਾਲ ਥਣਾਂ ਨੂੰ ਪੂੰਝ ਕੇ ਤੇ ਫੇਰ ਜਿਹੜੀ ਮਸ਼ੀਨ ਆ ਗਾਵਾਂ ਨੂੰ ਲਗਾਈ ਜਾਂਦੀ ਸੀਗੀ। ਤੇ ਹੁਣ ਤੇ ਚਲੋ ਅਸੀਂ ਪ੍ਰੀ ਡਿਪ ਯੂਜ਼ ਕਰਦੇ ਆਂ। ਤੇ ਇਹਦੀ ਜਿਹੜਾ ਸਾਰੀ ਇਨਫੋਰਮੇਸ਼ਨ ਆ ਮੇਰੇ ਦੂਸਰੇ ਚੈਨਲ ਪਰਮ ਸੁਖ ਡੇਅਰੀ ਫਾਰਮ ਤੇ ਤੁਸੀਂ ਵੇਖ ਸਕਦੇ ਹੋ। ਤੇ ਇਹਨਾਂ ਦਿਨਾਂ ਵਿੱਚ ਲਾਲ ਦਵਾਈ ਤੁਸੀਂ ਕੋਈ 5 ਕੁ ਗ੍ਰਾਮ ਪਾ ਕੇ 18 ਲੀਟਰ ਪਾਣੀ ਦੇ ਵਿੱਚ ਆਪਣੇ ਫਾਰਮ ਦੇ ਆਲੇ ਦੁਆਲੇ ਸਪਰੇਅ ਵੀ ਕਰ ਸਕਦੇ ਹੋ ਤੇ ਇਹਦੇ ਨਾਲ ਵੀ ਜਿਹੜੇ ਸਾਰੇ ਬੈਕਟੀਰੀਆ ਵਗੈਰਾ ਵਾ ਉਹ ਖਤਮ ਹੁੰਦੇ ਆ, ਕਿਉਂਕਿ ਲਾਲ ਦਵਾਈ ਦਾ ਅਹਿਮ ਰੋਲ ਹੁੰਦਾ ਹੈ ਡੇਅਰੀ ਫਾਰਮ ਦੇ ਅੰਦਰ। ਸੋ ਇਹ ਜਿਹੜੀ ਲਾਲ ਦਵਾਈ ਆ, ਜਿਹਨੂੰ ਅਸੀਂ potassium permanganate ਕਹਿੰਦੇ ਆ, ਇਹ ਫਾਰਮ ਤੇ ਹੋਣੀ ਬਹੁਤ ਜ਼ਰੂਰੀ ਆ। ਔਰ ਇਹ ਜਿਹੜੀ ਆ ਜਲਨਸ਼ੀਲ ਹੁੰਦੀ ਆ, ਬਹੁਤ ਥੋੜ੍ਹੀ ਜਿਹੀ ਯੂਜ਼ ਕਰਨੀ ਹੁੰਦੀ ਆ ਔਰ ਜ਼ਿਆਦਾਤਰ ਇਹਨੂੰ ਪਾਣੀ ਦੇ ਵਿੱਚ ਪਾ ਕੇ ਵਰਤਿਆ ਜਾਂਦਾ ਆ ਤੇ ਥੋੜ੍ਹੀ ਜਿਹੀ ਚੁੰਡੀ ਕੁ ਭਰ ਕੇ ਹੀ, ਚੁਟਕੀ ਕੁ ਨਾਲ ਹੀ ਇਹਦਾ ਜਿਹੜੀ ਆ ਕਾਫੀ ਹੋ ਜਾਂਦੀ ਆ। ਇਹਦਾ ਜਿਹੜਾ ਰੰਗ ਆ ਸਿਰਫ ਸਾਨੂੰ ਲਾਈਟ ਹਲਕਾ ਹੀ ਕਰਨਾ ਆ, ਜ਼ਿਆਦਾ ਗਾੜ੍ਹਾ ਨਹੀਂ ਕਰਨਾ, ਬਿਲਕੁਲ ਇਸ ਤਰ੍ਹਾਂ ਦਾ ਹਲਕਾ ਗੁਲਾਬੀ ਜਿਹਾ। ਜਿਹਨੂੰ ਨਮਕ ਦੀ ਜ਼ਰੂਰਤ ਆ, ਉਹ ਆ ਕੇ ਨਮਕ ਚੱਟ ਰਹੀ ਆ। ਸੋ ਲਾਲ ਦਵਾਈ ਦੇ ਜਿਹੜੇ ਆ ਬਹੁਤ ਫਾਇਦੇ ਹੁੰਦੇ ਆ ਡੇਅਰੀ ਫਾਰਮ ਦੇ ਅੰਦਰ ਔਰ ਇਹ ਹੋਣੀ ਚਾਹੀਦੀ ਆ। ਇਹਨਾਂ ਦਿਨਾਂ ਵਿੱਚ ਇਹਦੀ ਸਪਰੇਅ ਵਗੈਰਾ ਵੀ ਕਰਨੀ ਚਾਹੀਦੀ ਆ। ਔਰ ਗਾਵਾਂ ਦੇ ਜੇਕਰ ਮਸਟਾਈਟਸ ਵਗੈਰਾ ਹੋ ਗਈ ਹੋਵੇ, ਉਹਦੇ ਅਡਰ ਨੂੰ ਚੰਗੀ ਤਰ੍ਹਾਂ ਵਾਸ਼ ਕਰ ਸਕਦੇ ਹਾਂ ਅਸੀਂ ਤੇ ਨਾਲ ਹੀ ਆਪਣੇ ਹੱਥਾਂ ਨੂੰ ਵੀ ਚੰਗੀ ਤਰ੍ਹਾਂ ਵਾਸ਼ ਕਰ ਲੈਂਦੇ ਆ, ਤਾਂ ਕਿ ਇੱਕ ਗਾਂ ਦੇ ਜਿਹੜੇ ਬੈਕਟੀਰੀਆ ਵਾ ਮਸਟਾਈਟਸ ਵਾਲੇ ਦੂਸਰੀ ਗਾਂ ਨੂੰ ਸਪਰੈਡ ਨਾ ਹੋਣ, ਦੂਸਰੀ ਗਾਂ ਤੱਕ ਨਾ ਪਹੁੰਚਣ। ਸੋ ਮੈਟਾਂ ਦੇ ਉੱਤੇ ਵੀ ਅਸੀਂ ਲਾਲ ਦਵਾਈ ਖਿਲਾਰ ਦਿੰਦੇ ਆ ਪਾਣੀ ਦਾ ਘੋਲ ਬਣਾ ਕੇ, ਤੇ ਮਸ਼ੀਨਾਂ ਨੂੰ ਵੀ ਵਾਸ਼ ਕਰ ਲਈਦਾ ਤਾਂ ਕਿ ਬੈਕਟੀਰੀਆ ਜਿਹੜੇ ਇੱਧਰ ਉੱਧਰ ਨਾ ਜਾਣ।
ਤੇ ਵਾਟਰ ਟੈਂਕ ਦੇ ਅੰਦਰ ਵੀ ਦੋਨੋਂ ਟਾਈਮ ਪਾ ਦਈਦੀ ਆ, ਤਾਂ ਕਿ ਗਾਵਾਂ ਦੇ ਜਿਹੜੇ ਮੂੰਹ ਨੂੰ ਲੱਗੇ ਹੋਏ ਬੈਕਟੀਰੀਆ ਵਾ, ਉਹ ਵੀ ਖਤਮ ਹੋ ਜਾਣ ਤੇ ਗਾਵਾਂ ਜਿਹੜੀਆਂ ਸਾਡੀਆਂ ਵਾ, ਉਹ ਤੰਦਰੁਸਤ ਹੀ ਰਹਿਣ। ਸੋ ਇਹ ਸਭ ਦਾ ਜਿਹੜਾ ਖਿਆਲ ਆ, ਅਸੀਂ ਪ੍ਰੋਪਰ ਰੱਖਦੇ ਆ ਇਹਨਾਂ ਦਿਨਾਂ ਵਿੱਚ, ਖਾਸ ਕਰਕੇ ਬਰਸਾਤਾਂ ਦੇ ਦਿਨਾਂ ਵਿੱਚ। ਇੱਧਰ ਹੋ ਰਹੀ ਹੈ TMR, ਇੱਧਰ ਸਾਰੀ ਲੱਗੀ ਹੋਈ ਮਸ਼ੀਨਰੀ ਫਾਰਮ ਦੀ। ਸੋ ਇਹ ਦਵਾਈ ਅਸੀਂ ਜਿਹੜੀ ਆ ਬਹੁਤ ਆਸਾਨੀ ਦੇ ਨਾਲ ਪਰਚੇਜ਼ ਕਰ ਸਕਦੇ ਆ। ਜਿੱਥੋਂ ਗਾਵਾਂ ਮੱਝਾਂ ਦੇ ਮੈਡੀਸਨ ਮਿਲਦੀ ਆ, ਉੱਥੋਂ ਤੁਸੀਂ ਇਹਨੂੰ ਬਹੁਤ ਹੀ ਆਸਾਨੀ ਨਾਲ ਪਰਚੇਜ਼ ਕਰ ਸਕਦੇ ਹੋ। ਇਹ ਮੇਰੀ ਕਾਫ ਹੁਣ ਵੱਛੀ ਬਿਲਕੁਲ ਠੀਕ ਆ ਤੇ ਹੈਲਦੀ ਵੀ ਹੋ ਰਹੀ ਆ ਪਹਿਲਾਂ ਨਾਲੋਂ। ਧੰਨਵਾਦ ਜੀ ਵੀਡੀਓ ਵੇਖਣ ਵਾਸਤੇ। ਇਹੋ ਜਿਹੀਆਂ ਡੇਅਰੀ ਫਾਰਮ ਨਾਲ ਰਿਲੇਟਡ ਹੋਰ ਵੀਡੀਓ ਵੇਖਣ ਵਾਸਤੇ ਮੇਰੇ ਚੈਨਲ ਨੂੰ ਕਰੋ subscribe, like and share. Thank you.